ਹਾਂਜੀ ਦੋਸਤੋ, ਕਿਵੇਂ ਹੋ? ਅੱਜ ਦੀ ਕਹਾਣੀ ਤੁਹਾਨੂੰ ਮਜਬੂਰ ਕਰ ਦੂਗੀ ਇਹ ਸੋਚਣ ਲਈ ਕਿ ਤੁਸੀਂ ਸੱਚੀਓ ਜਿਸ ਤਰ੍ਹਾਂ ਤੁਸੀਂ ਜਿਉਂ ਰਹੇ ਹੋ ਉਹ ਸਹੀ ਤਰੀਕਾ ਗਾ, ਇਹ ਤੋਂ ਬਿਨਾਂ ਕੋਈ ਹੋਰ ਤਰੀਕਾ ਨਹੀਂ ਹੈਗਾ ਜ਼ਿੰਦਗੀ ਜੀਣ ਦਾ। ਜ਼ਿੰਦਗੀ ਵਿੱਚ ਸਿਰਫ ਕਲਪਨਾ, ਰੋਣਾ ਧੋਣਾ ਬਸ ਆਹੀ ਹੈਗਾ ਵੀ ਇਹ ਜ਼ਿੰਦਗੀ ਦਾ ਹਿੱਸਾ ਹੀ ਨੇ, ਇਹਨੂੰ ਹਿੱਸਾ ਮੰਨੀਏ ਕਿ ਕੋਈ ਹੋਰ ਤਰੀਕਾ ਵੀ ਹੈਗਾ ਜਿੱਥੇ ਸਿਰਫ ਸੁੱਖ ਹੀ ਸੁੱਖ ਹੋਵੇ। ਆਪਦੇ ਨਾਲ ਇਹ ਗੱਲ ਜ਼ਰੂਰ ਲਾ ਕੇ ਦੇਖਿਓ ਅਤੇ ਆਪਦੇ ਵਿਚਾਰ ਦੱਸਿਓ ਵੀ ਤੁਸੀਂ ਕੀ ਕਹੋਗੇ ਇਸ ਬਾਰੇ। ਇੱਕ ਰਾਜਾ ਸੀ। ਰਾਜੇ ਨੇ ਇੱਕ ਵਧੀਆ ਪਰਜਾ ਸਾਂਭੀ ਹੋਈ ਸੀਗੀ। ਪਰਜਾ ਵੀ ਉਹਦਾ ਸਤਿਕਾਰ ਕਰਦੀ ਸੀ, ਰਾਜਾ ਚੰਗੀ ਤਰ੍ਹਾਂ ਰਾਜ ਕਰਦਾ ਸੀ, ਹੈ ਨਾ। ਅਤੇ ਉਹ ਜਦੋਂ ਰਾਜ ਕਰਦਾ ਸੀਗਾ ਤਾਂ ਇੱਕ ਦਿਨ ਅਚਾਨਕ ਉਹਦੇ ਮਨ 'ਚ ਆਇਆ ਕਿ ਆਪਾਂ ਕਿਉਂ ਨਾ ਪਰਜਾ ਦਾ ਇੱਕ ਇਮਤਿਹਾਨ ਲਈਏ। ਇਮਤਿਹਾਨ ਐਵੇਂ ਸੀਗਾ, ਉਹ ਦੇਖਣਾ ਚਾਹੁੰਦਾ ਸੀ ਕਿ ਮੇਰੀ ਪਰਜਾ ਉਹਨਾਂ ਵਿੱਚ ਜ਼ਮੀਰ ਜਾਗਦੀ ਹੈ ਕਿ ਨਹੀਂ ਹੈ। ਅਤੇ ਜ਼ਮੀਰ ਜਾਗਣ ਦਾ ਟੈਸਟ ਕਰਨ ਵਾਸਤੇ ਇਹਨੇ ਕੀ ਕੀਤਾ ਨਾ, ਇੱਕ ਟੂਲ ਟੈਕਸ ਲਾਇਆ। ਉਹ ਟੂਲ ਟੈਕਸ ਕਿੱਦਾਂ ਦਾ ਸੀਗਾ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚੋਂ ਬਾਹਰ ਜਾਊਗਾ ਤਾਂ ਉਹਦੇ ਦੋ ਥੱਪੜ ਪਿਆ ਕਰਨਗੇ। ਮਤਲਬ ਅਜੀਬ ਜਿਹਾ ਸੀ ਨਾ ਵੀ ਦੋ ਥੱਪੜ, ਪਿੰਡ 'ਚੋਂ ਬਾਹਰ ਜਾਓ ਅਤੇ ਵਾਪਸ ਆਉਣ ਵੇਲੇ ਤੁਹਾਡੇ ਦੋ ਥੱਪੜ ਪੈਣਗੇ। ਰਾਜੇ ਨੂੰ ਉਮੀਦ ਸੀ ਕਿ ਸ਼ਾਇਦ ਕੋਈ ਜਾਗਦੀ ਜ਼ਮੀਰ ਵਾਲੇ ਹੋਣ ਜਿਹੜੇ ਮੇਰੇ ਨਾਲ ਗੱਲ ਕਰਨ ਆਉਣ ਇਹਦੇ ਬਾਰੇ, ਪਰ ਰਾਜਾ ਨਿਰਾਸ਼ ਹੋਇਆ, ਕੋਈ ਵੀ ਨਹੀਂ ਆਇਆ, ਹੈ ਨਾ। ਸਾਰੇ ਥੱਪੜ ਪੈਣ ਲੱਗ ਗਏ, ਦੋ ਦੋ ਥੱਪੜ ਪਿਆ ਕਰਨ, ਖਾਣ ਲੱਗ ਗਏ। ਐਵੇਂ ਕੁਛ ਸਮਾਂ ਬੀਤਿਆ, ਹੈ ਨਾ। ਮਤਲਬ ਰਾਜਾ ਵੀ ਭੁੱਲ ਗਿਆ ਵੀ ਵੀ ਇਹਨਾਂ ਦੀ ਜ਼ਮੀਰ ਜਾਗਦੀ ਨਹੀਂ। ਥੋੜ੍ਹਾ ਜਿਹਾ ਮਤਲਬ ਅੰਦਰ ਹੀ ਅੰਦਰ ਥੋੜ੍ਹਾ ਜਿਹਾ ਮੈਂ ਵਧੀਆ ਜਿਹਾ ਮਹਿਸੂਸ ਨਹੀਂ ਕਰਦਾ ਸੀਗਾ, ਉਹਨੂੰ ਗੰਦਾ ਲੱਗਦਾ ਸੀ, ਬੁਰਾ ਲੱਗਦਾ ਸੀਗਾ। ਕੀ ਹੋਇਆ ਨਾ, ਛੇ ਅੱਠ ਮਹੀਨੇ ਬੀਤੇ ਜਦੋਂ, ਤਾਂ ਲੋਕਾਂ ਨੇ ਸਲਾਹ ਬਣਾਈ ਕਿ ਰਾਜੇ ਨਾਲ ਗੱਲ ਕਰਦੇ ਹਾਂ ਟੋਲ ਟੈਕਸ ਬਾਰੇ। ਜਦੋਂ ਲੋਕਾਂ ਨੇ ਸਲਾਹ ਬਣਾਈ, ਉਹ ਰਾਜੇ ਕੋਲ ਆਏ ਅਤੇ ਰਾਜੇ ਨੂੰ ਪਤਾ ਲੱਗਿਆ ਕਿ ਅਸੀਂ ਭਾਈ ਟੂਲ ਟੈਕਸ ਬਾਰੇ ਗੱਲ ਕਰਨ ਆਏ ਹਾਂ। ਰਾਜਾ ਅੰਦਰ ਹੀ ਅੰਦਰ ਖੁਸ਼ ਹੋਇਆ ਵੀ ਸ਼ਾਇਦ ਹੁਣ ਜ਼ਮੀਰ ਜਾਗੀ ਛੇ ਅੱਠ ਮਹੀਨਿਆਂ ਬਾਅਦ 'ਚ। ਤਾਂ ਜਦੋਂ ਉਹਨਾਂ ਨੇ ਆ ਕੇ ਗੱਲ ਕੀਤੀ, ਜੀ ਅਸੀਂ ਟੂਲ ਟੈਕਸ ਬਾਰੇ ਗੱਲ ਕਰਨੀ ਆ, ਕਹਿੰਦੇ ਹਾਂਜੀ ਬੋਲੋ। ਰਾਜਾ ਕਹਿੰਦਾ, ਕਹਿੰਦੇ ਜੀ ਅਸੀਂ ਚਾਹੁੰਦੇ ਹਾਂ ਟੂਲ ਟੈਕਸ 'ਤੇ ਨਾ ਬੰਦੇ ਤੁਸੀਂ ਵੱਧ ਕਰ ਦਿਓ। ਹੈਂ? ਰਾਜਾ ਕਹਿੰਦਾ ਕੀ? ਕਹਿੰਦਾ ਵੀ ਤੁਸੀਂ ਬੰਦੇ ਵਧਾ ਦਿਓ। ਕਹਿੰਦਾ ਕਾਹ ਤੋਂ? ਕਹਿੰਦੇ ਆ ਕਿ ਵੀ ਸਾਨੂੰ ਹਨੇਰਾ ਹੋ ਜਾਂਦਾ ਗਾ ਥੱਪੜ ਖਾਂਦੇ ਖਾਂਦੇ। ਅਤੇ ਰਾਜਾ ਮਤਲਬ ਹੋਰ ਅੰਦਰ ਮਤਲਬ ਬੁਰਾ ਲੱਗਿਆ ਰਾਜੇ ਨੂੰ, ਮਤਲਬ ਐਂ ਸਮਝ ਗਿਆ ਕਿ ਨਹੀਂ, ਇਹਨਾਂ ਦੀ ਜ਼ਮੀਰ ਨਹੀਂ ਜਾਗਦੀ, ਇਹਨਾਂ ਨੂੰ ਆਦਤ ਪੈ ਗਈ ਦੋ ਥੱਪੜ ਖਾਣ ਦੀ। ਉਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਹੈਗੀ, ਆਪਾਂ ਹਰ ਰੋਜ਼ ਕਾਮ, ਕ੍ਰੋਧ, ਲੋਭ, ਹੰਕਾਰ, ਮੋਹ ਵਿੱਚ ਨਾ ਹਾਰ ਜਾਂਦੇ ਹੈਗੇ, ਹਰ ਰੋਜ਼ ਹਾਰ ਜਾਂਦੇ ਹਾਂ। ਆਪਾਂ ਨੂੰ ਖੁਦ ਨੂੰ ਵੀ ਪਤਾ ਲੱਗਦਾ ਕਿ ਕਿ ਅਸੀਂ ਹਾਰ ਗਏ। ਅਗਲੇ ਦਿਨ ਫੇਰ ਉਹਨੂੰ ਸੁਧਾਰਨ ਵਾਸਤੇ ਕੁਛ ਵੀ ਨਹੀਂ ਕਰਦੇ। ਅਗਲੇ ਦਿਨ ਆਪਾਂ ਨੂੰ ਅਗਰ ਗੁੱਸਾ ਆਉਂਦਾ, ਫਿਰ ਆਪਾਂ ਨੋਰਮਲੀ ਉਵੇਂ ਹੋ ਜਾਂਦੇ ਹਾਂ ਨਾ ਵੀ ਇਹ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਗਾ। ਆਪਣੀ ਪਤੀ ਆਪਣੀ ਪਤਨੀ 'ਤੇ ਗੁੱਸਾ ਕਰਨਾ, ਪਤੀ ਨਾਲ ਲੜਨਾ, ਇਹ ਸਾਰਾ ਕੁਛ ਐਵੇਂ ਲੱਗਦਾ ਕਿ ਇਹ ਜ਼ਿੰਦਗੀ ਦਾ ਹਿੱਸਾ ਹੀ ਨੇਗੇ।
ਨਹੀਂ, ਅਸਲ ਵਿੱਚ ਨਾ ਆਪਾਂ ਕਿਤੇ ਬੈਠ ਕੇ ਸੋਚਿਆ ਹੀ ਨਹੀਂ ਗਾ ਕਿ ਜ਼ਿੰਦਗੀ ਕਿਵੇਂ ਵਧੀਆ ਵੀ ਜੀ ਜਾ ਸਕਦੀ ਹੈਗੀ। ਇੱਕ ਵਾਰੀ ਸੋਚੋ ਤਾਂ ਸਹੀ, ਆਪਾਂ ਕਾਮ ਨੂੰ ਛੱਡ ਕੇ ਦੇਖੋ ਨਾ, ਪਰ ਇਸਤਰੀ ਪਰ ਮਰਦ ਦਾ ਰੂਪ ਦੇਖਣਾ ਗੰਦੀ ਨਿਗਾਹ ਨਾਲ, ਹੈ ਨਾ? ਕ੍ਰੋਧ ਕ੍ਰੋਧ ਦੀ ਥਾਂ 'ਤੇ ਉਹੀ ਗੱਲਾਂ ਪਿਆਰ ਨਾਲ ਵੀ ਤਾਂ ਕਹਿ ਸਕਦੇ ਆਂਗੇ ਕਿ ਨਹੀਂ? ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ। ਮੇਰੇ ਨਾਨਕ ਨੇ ਇੱਕ ਗੱਲ ਸਮਝਾਈ ਸੀ, ਆਪਾਂ ਨਾ ਹਜ਼ਾਰ ਵਾਰੀ, ਮਤਲਬ ਆਪਾਂ ਕਹਿੰਦੇ ਹੁੰਦੇ ਵੀ ਤਿੰਨ ਚਾਰ ਵਾਰੀ ਤੋਂ ਵੱਧ ਮੈਂ ਕਿਸੇ ਨੂੰ ਕਹਿ ਨਹੀਂ ਸਕਦਾ, ਉਦੋਂ ਬਾਅਦ 'ਚ ਮੈਨੂੰ ਗੁੱਸਾ ਆ ਜਾਂਦਾ, ਮੈਂ ਉਹਨੂੰ ਸਮਝਾ ਨਹੀਂ ਸਕਦਾ। ਅਤੇ ਮੈਨੂੰ ਨਾ, ਮੈਂ ਖਾਲਸਾ ਜੀ ਦੀ ਕਥਾ ਸੁਣਦਾ ਹੁੰਦਾ ਨਾ, ਤਾਂ ਉਹ ਕਹਿੰਦੇ ਕਹਿੰਦੇ ਆ ਕਿ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਿੰਨੇ ਚਿਰ ਦੇ ਸਮਝਾ ਰਹੇ ਹੈਗੇ, ਆਪਾਂ ਹਾਲੇ ਤੱਕ ਨਹੀਂ ਸਮਝੇ। ਕਿ ਉਹਨਾਂ ਨੇ ਇੱਕ ਵਾਰੀ ਵੀ ਗੁੱਸੇ 'ਚ ਆਖਿਆ ਵੀ ਤੂੰ ਮੇਰੀ ਗੱਲ ਕਾਹਤੋਂ ਨਹੀਂ ਸੁਣਦਾ ਸਮਝਦਾ? ਇੱਕ ਵਾਰੀ ਵੀ ਐਵੇਂ ਆਖਿਆ ਕਿ ਮੈਂ ਤੈਨੂੰ ਦੁਬਾਰੇ ਨਹੀਂ ਸਮਝਾਉਂਦਾ? ਫਿਰ ਆਪਾਂ ਕਾਹਤੋਂ? ਚਲੋ ਕੋਸ਼ਿਸ਼ ਕਰੋ, ਹੈ ਨਾ, ਮੋਹ ਥੋੜ੍ਹਾ ਜਿਹਾ ਇੰਨਾ ਕੁ ਚੱਲਣਾ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਛੱਡੀਏ ਇਹ ਗੱਲਾਂ, ਹੈ ਨਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚੀਏ, ਥੋੜ੍ਹਾ ਜਿਹਾ ਘਟਾਈਏ, ਹਰ ਰੋਜ਼ ਇੱਕ ਸਟੈਪ ਚੱਕੀਏ, ਨਹੀਂ ਤਾਂ ਬਸ ਉਵੇਂ ਆਦਤ ਪੈ ਜਾਊਗੀ ਕਿ ਇਹ ਜ਼ਿੰਦਗੀ ਦਾ ਹਿੱਸਾ ਨੇ। ਇੱਕ ਵਾਰੀ ਤੁਸੀਂ ਆਪਣੇ ਅੰਦਰ ਗੁਣ ਧਾਰਨ ਕਰਨੇ ਸ਼ੁਰੂ ਕਰੋਗੇ ਨਾ, ਤਾਂ ਪਰਮਾਤਮਾ ਜੀ ਇੰਨੀ ਕੁ ਕਿਰਪਾ ਕਰਨਗੇ ਕਿ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ। ਦੋਸਤੋ, ਕੀ ਤੁਸੀਂ ਸ਼ੁਰੂਆਤ, ਨਵੀਂ ਸ਼ੁਰੂਆਤ ਕਰਨ ਨੂੰ ਤਿਆਰ ਹੋ? ਆਓ ਇੱਕ ਅਜਿਹਾ ਪ੍ਰਣ ਤਾਂ ਲਈਏ ਵੀਡੀਓ ਵਿੱਚ ਕਿ ਹਾਂ, ਮੈਂ ਇਹ ਚੀਜ਼ ਬਦਲਣ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ।